ਹਾਂਜੀ, ਸਤਿ ਸ੍ਰੀ ਅਕਾਲ ਜੀ, good morning, welcome to my new vlog. ਅੱਜ ਨਾ ਹਰਮਨ ਕਰਦਾ ਪਿਆ ਕੱਪੜੇ ਪ੍ਰੈਸ। ਵੈਰੀ ਗੁੱਡ ਬੇਟਾ, ਮੇਰੇ ਪੁੱਤਰ ਵੱਡਾ ਹੁੰਦਾ ਜਾਂਦਾ ਹੈ, ਠੀਕ ਹੈ, ਬੇਟੀ ਵੀ ਵੱਡੀ ਹੁੰਦੀ ਜਾਂਦੀ ਹੈ, ਠੀਕ ਹੈ, ਤੇ ਇਧਰ ਇਹ ਬੁੱਢੀ ਹੁੰਦੀ ਜਾਂਦੀ ਹੈ।
ਹੁਣ ਬੁੱਢਾ ਹੀ ਹੋਣਾ ਹੈ, ਹੋਰ ਕੀ, ਜਵਾਨੀ ਪਈ ਆ।
ਤੇ
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਦਾ ਵਲੌਗ ਮੈਂ ਬਣਾਵਾਂਗੀ ਤੇ ਤੁਸੀਂ ਦੱਸਿਆ ਜੇ ਮੇਰੇ ਵਲੌਗ ਵਿੱਚ, ਠੀਕ ਹੈ?
ਤੂੰ ਸਾਨੂੰ ਨਾ ਸਿਰਫ ਰੋਟੀ ਬਣਾ ਲਿਆ ਕਰ, ਇੰਨਾ ਹੀ ਬਹੁਤ ਹੈ।
ਜੋ ਮੈਂ ਬਣਾਵਾਂਗੀ ਵਲੌਗ।
ਇਹਨੂੰ ਐਂ ਕਰ, ਕੜਾਈ 'ਚ ਪਾ, ਤੇਲ ਪਾ ਕੇ ਥੋੜਾ ਕੜਾਈ 'ਚ ਪਾ, ਵਲੋਗ ਨੂੰ ਚੰਗੀ ਤਰ੍ਹਾਂ।
ਮੈਂ ਬਣਾਈ ਨਹੀਂ ਸਬਜ਼ੀ।
ਵਲੋਗ।
ਆਏ ਨਵਦੀਪ,
ਉਹ ਕਰਤਾ ਕੰਮ, ਉਹ ਕਰਤਾ ਕੰਮ, ਉਹ ਕਰਤਾ ਆ, ਸਬਜ਼ੀ ਸਾੜਤੀ ਆ। ਜਾ ਓਏ, ਸੜ ਗਈ ਹੋਣੀ।
ਸਾੜੀ ਨਹੀਂ ਹੈ, ਮੈਂ ਮੱਠਾ ਕਰਕੇ ਆਈ ਹਾਂ ਮੈਂ। ਖੁਸ਼ਬੂ ਜੀ ਆਂਦੀ ਨਾ
ਹਰਮਨ, ਤੁਹਾਨੂੰ ਸਬਜ਼ੀ ਚੰਗੀ ਤਰ੍ਹਾਂ ਤਲੀ ਵੀ ਖਵਾਵੇਗੀ ਤੁਹਾਡੀ ਮਾਂ ਅੱਜ। ਵਲੌਗ ਬਣਾਉਣਾ ਜੀ, ਤੂੰ ਸਬਜ਼ੀ ਬਣਾ ਲਿਆ ਕਰ। ਮੈਂ ਤੈਨੂੰ ਇਹ ਕਿਹਾ ਨਾ, ਤੂੰ ਰੋਟੀ ਪਾਣੀ ਸਬਜ਼ੀ ਬਣਾ ਲਿਆ ਕਰ ਚੱਜ ਨਾਲ, ਉਹੀ ਬਹੁਤ ਹੈ। ਠੀਕ ਹੈ, ਵਲੌਗ ਬਣਾਵੇਗੀ ਕੜਾਹੀ 'ਚ ਪਾ ਕੇ।
ਵੀਰੇ ਜੀ ਹੁਣ ਇੱਥੇ ਪਰਨਾ ਬੰਨ੍ਹਦੇ ਪਏ ਨੇ। ਹੈਲੋ, ਸਤਿ ਸ੍ਰੀ ਅਕਾਲ। ਉਸ ਉਸ ਤੋਂ ਮੇਰੇ ਬਣਾ ਜਲਦੀ ਜਲਦੀ ਬਣੋ, ਜਿਵੇਂ ਜਿਵੇਂ ਬਣੀ ਜਾਂਦਾ, ਮੇਰਾ ਬਹੁਤ ਸੋਹਣਾ ਬਣੀਚਣਾ ਚਾਹੀਦਾ ਹੈ। ਦੇਖ ਲਓ।
ਇੱਕ ਨਵਾਂ ਕਰੇਜ ਹੋਰ ਉੱਠਿਆ। ਮੈਂ ਕਿਹਾ ਵੀ ਆਪੇ ਚੱਲ ਫੜ ਲਿਆ ਕਰ ਫੋਨ, ਆਪੇ ਬਣਾ ਲਿਆ ਕਰ ਵਲੌਗ। ਕਹਿੰਦੀ ਹੁਣ ਆਈਫੋਨ ਲਿਆਵਾਂਗੀ ਮੈਂ, ਫਿਰ ਬਣਾਵਾਂਗੀ। ਪੱਲੇ ਨਹੀਂ, ਉਹ ਗੱਲ ਹੋ ਗਈ, ਕਹਿੰਦੇ ਪੱਲੇ ਨਹੀਂ ਧੇਲਾ ਤੇ ਵੇਖਣ ਚੱਲੀ ਮੇਲਾ। ਠੀਕ ਹੈ।
ਮੇਲਾ ਵੀ ਤੇ ਵੇਖਣ ਜਾਵਾਂਗੀ ਮੇਲਾ ਵੀ।
ਆਹੋ, ਜਦੋਂ ਆਵੇਗਾ ਫਿਰ ਉਦੋਂ ਕਰੀ ਨਾ। ਹੁਣ ਧੋਣੇ ਨਾਲ ਆਈਫੋਨ ਲੈਣ ਨੂੰ ਤੇ ਤੈਨੂੰ ਹੁਣੇ ਪਿਆ।
ਆਵਾਂਗੇ ਸਾਰੇ ਮਿਲ ਕੇ ਵੇਖਿਆ ਜੀ। ਸਪੋਰਟ ਕਰੋ ਵੀਰ ਜੀ ਸਾਰੇ ਮੈਨੂੰ। ਮੈਂ ਆਈਫੋਨ ਲੈਣਾ ਹੈਗਾ, ਤੁਹਾਡੀ ਸਪੋਰਟ ਦੀ ਵਜ੍ਹਾ ਤੋਂ ਲੈਣਾ ਹੈਗਾ। ਹਾਂ, ਤੁਹਾਡੀ।
ਮੈਂ ਦੱਸ ਨਹੀਂ ਸਕਿਆ ਤੁਰਨ ਲੱਗਿਆ ਤੇ ਆ ਰਿਹਾ ਸੀ ਬਾਜ਼ਾਰ, ਠੀਕ ਹੈ ਜੀ, ਬਾਜ਼ਾਰ ਸਮਾਨ ਲੈ ਕੇ ਫਿਰ ਚੱਲਦੇ ਆਂ ਘਰੇ ਜੀ। ਆ ਗਈ ਹੈ।
ਇੱਕ ਸੌ ਰੁਪਈਆ ਦੇ ਦੇ।
ਸੌ ਰੁਪਿਆ, ਚਲੋ ਉਹ ਤਾਂ ਦੇ ਦੇਣਾ ਨਾ। ਤੇ ਕੀ ਲਿਆ?
ਮਹਿੰਦੀ ਸਿਰ ਤੇ, ਚਿੱਟੇ ਵਾਲ ਹੋ ਰਹੇ ਨੇ ਮੇਰੇ।
ਬੁੱਢੀ ਹੋ ਗਈ ਇਹਦਾ ਮਤਲਬ ਹੈ। ਚਲੋ ਠੀਕ ਹੈ। ਹਾਂ, ਹੁਣ ਇਹ ਘੁਲਦੀ ਪਈ ਜਾਂਦੀ ਮਹਿੰਦੀ। ਆ ਪਾਤਾ ਪਾਣੀ ਜ਼ਿਆਦੇ, ਉਹ ਪਾਤਾ, ਆ ਪਾਤਾ, ਨਿਰਾ ਪਾਣੀ ਪਾਤਾ।
ਆ
ਅੱਛਾ ਏ, ਇਧਰ ਵੇਖੀ, ਇਧਰ ਵੇਖੀ ਮਾੜਾ ਇੱਕ ਵਾਰ। ਕਿੱਚ ਕਿੱਚ ਵੀ ਹੁੰਦੀ ਐ। ਕੋਈ ਤਾਂ ਕੰਮ ਸਹੀ ਕਰ ਲਿਆ ਕਰ ਯਾਰ, ਕੋਈ ਹਾਲ ਨਹੀਂ। ਇਹ ਜਨਾਨੀ ਮੇਰੇ ਕਦੇ ਸਮਝ ਨਹੀਂ ਆਣੀ।
ਆਪਾਂ ਨਹਾ ਲਿਆ, ਆਪਾਂ ਨਹਾ ਕੇ ਹੋ ਗਿਆ ਤਿਆਰ, ਬਸ ਹੁਣ ਪਰਨਾ ਬੰਨ੍ਹਣ ਵਾਲਾ ਬਾਕੀ ਰਹਿ ਗਿਆ, ਠੀਕ ਹੈ। ਆਪਣਾ ਤਾਂ ਦਾੜੀ ਵੀ ਕਾਲੀ ਕਾਲੀ ਹੋ ਗਈ ਤੇ ਹੋ ਗਿਆ ਜਵਾਨ ਲੱਗਣ ਲੱਗ ਗਿਆ। ਆਪਾਂ ਇੱਧਰ ਬੈਠੀ ਆ ਬੁੱਢੀ, ਆ ਬੁੱਢੜੇ।
ਇੱਕ ਜਣੇ ਨੇ ਕਮੈਂਟ ਕੀਤਾ, ਕੀ ਆਖਿਆ ਸੀ?
ਹਾਂ, ਕਹਿੰਦਾ ਬੁੱਢੀ ਘੋੜੀ ਲਾਲ ਲਗਾਮ।
ਬਈ ਹੁਣ ਅੱਜ ਕੱਲ ਸਾਰੇ ਹੀ ਇਸ ਤਰੀਕੇ ਦੇ ਹੀ ਹੈਗੇ ਨੇ।
ਨਾ ਮੈਂ ਉਹਨੂੰ ਪੁੱਛਿਆ ਸੀ, ਤੇਰੀ ਮਾਂ ਨੂੰ ਪੁੱਛ ਲੈ ਜੋ ਜਵਾਨ ਹੈ ਜਦ ਤਾਂ ਮੈਂ ਕਮੈਂਟ ਕਰਿਆ ਸੀ ਉਹਨੂੰ।
ਐ ਨਹੀਂ ਬੋਲੀਦਾ ਕਿਸੇ ਨੂੰ।
ਕਿਉਂ ਨਹੀਂ ਬੋਲੀ ਹੁੰਦਾ?
ਨਾ, ਉਹ ਉਹਦੀ ਸੋਚ ਹੈਗੀ, ਆਪਾਂ ਕੀ ਕਹਿ ਸਕਦੇ।
ਕਿਉਂ ਨਹੀਂ ਬੋਲੀਗਾ? ਉਹਦੀ ਸੋਚ ਹੈ, ਕਮਾਲ ਹੈ ਯਾਰ। ਫਿਰ ਮੈਂ ਉਹਨੂੰ ਪੁੱਛਿਆ, ਉਹਦੀ ਮਾਂ ਨੂੰ ਤਾਂ ਪੁੱਛ ਲੈ ਉਹ ਕੀ ਹੈ।
ਨਾ, ਆਪਾਂ ਨਹੀਂ ਕਹਿ ਸਕਦੇ ਕੁਛ।
ਕਿਉਂ ਨਹੀਂ ਕਹਿ ਸਕਦੇ? ਕਹਿ ਸਕਦੇ ਸਾਰਾ ਕੁਝ, ਆਪਾਂ ਕਾਣੇ ਆ ਕਿਸੇ ਦੇ? ਨਹੀਂ ਕਹਿ ਸਕਦੇ ਹੈਗੇ। ਆ ਫੜਨਾ ਆ ਮੇਰੇ, ਪਹਿਲਾਂ ਤੇਰਾ ਸਿਰ ਵਿਖਾਈ ਨਾ, ਸਿਰ ਕਰੇ ਥੱਲੇ ਤੇ ਸਿਰ ਸਿਰ- ਸਿਰ ਕਰ ਉਰਾ, ਇਧਰ ਆ, ਇਧਰ ਇਧਰ, minute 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 ਤੂੰ ਇੱਧਰ ਤਾਂ ਆ, ਇੱਧਰ ਆ, ਉਰਾ ਤਾਂ ਆ।
ਸਿਰ ਨੂੰ ਕੀ ਹੈਗਾ? ਕਿਉਂ, ਸਿਰ ਨੂੰ ਕੀ ਹੈਗਾ? ਮਹਿੰਦੀ ਲਾਈ ਹੈ ਮੈਂ। ਨਾ, ਤੂੰ ਐ ਨਾ ਕਰਿਆ ਕਰ।
ਯਾਰ ਮੈਂ ਤੈਨੂੰ ਇੱਕ ਗੱਲ ਕਹਿਣੀ ਹੈ, ਗੱਲ ਤਾਂ ਸੁਣ ਲੈ ਮੇਰੀ। ਇੱਧਰ ਤਾਂ ਥੋੜਾ ਸਿਰ ਵਿਖਾ ਮੈਨੂੰ, ਇੱਧਰ ਆ, ਸਿਰ ਵਿਖਾ ਦੇ। ਲੱਗਦਾ ਨਾ ਜਿਵੇਂ ਗੋਹੇ ਦੀ ਤਾਪੀ ਤੱਪੀ ਹੋਵੇ।
ਲਾਲ ਮਹਿੰਦੀ ਹੈ, ਦੂਸਰਾ ਕਲਰ ਕਦੇ ਵੀ ਨਹੀਂ ਲਗਾਉਣਾ ਚਾਹੀਦਾ।
ਮੈਨੂੰ ਤਾਂ ਐਂ ਹੀ ਲੱਗਦਾ ਜਿਵੇਂ ਨਾ ਗੋਬਰ ਦੀ ਪਾਥੀ ਪੱਥ ਕੇ ਤੇਰੇ ਸਿਰ ਤੇ ਰੱਖਤੀ ਹੋਵੇ।
ਮੈਂ ਇਹਨੂੰ ਘੱਟੋ ਘੱਟ ਸਾਲ ਪਿੱਛੋਂ ਲਾਈ ਹੈਗੀ ਹੈ, ਸਾਲ ਵਿੱਚ।
ਜੀ ਆਪਣਾ ਹੋ ਗਿਆ ਖਾਣੇ ਦਾ ਟਾਈਮ ਤੇ ਹੁਣ ਰੋਟੀ ਖਾਂਦੇ ਆ। ਵਿਹਲੇ ਰਹਿ ਕੇ ਟਾਈਮ ਪਾਸ ਵੀ ਨਹੀਂ ਹੁੰਦਾ ਤੇ ਕੰਮ ਤੇ ਜਾਂਦਾ ਤਾਂ ਬੈਠਿਆ ਵੀ ਨਹੀਂ ਜਾਂਦਾ। ਉਹ ਤਾਂ ਚਲੋ ਹੁਣ ਅੱਜ ਆਰਾਮ ਹੈ ਕੁਛ, ਕੱਲ ਤੱਕ ਹੋਰ ਹੋ ਜਾਊਗਾ ਸੈੱਟ। ਇੱਧਰ ਖਾਣਾ ਚੱਲ ਰਿਹਾ। ਮੈਨੂੰ ਵੀ ਇਹ ਤਾਂ ਦਾਲ ਦੇ ਰੱਖੇ, ਮੈਂ ਰੋਟੀ ਅਜੇ ਮੈਂ ਰੁੱਕ ਕੇ ਖਾਣਾ।
ਰੋਕ ਕੇ ਕਦੋਂ ਖਾਣਾ ਈ? ਹੋਰ ਕਿਹੜਾ ਟਾਈਮ ਹੋਵੇਗਾ?
ਉਹ ਮੈਂ ਖਾਣਾ ਹੁਣੇ।
ਢਾਈ ਵੱਜ ਰਹੇ ਨੇ। ਮੈਂ ਤਾਂ ਕੰਮ ਪਿੱਛੇ ਰਹਿ ਰਹੀ ਹਾਂ ਤੇ ਤੈਨੂੰ ਕੀ ਸੀ?
ਅੱਛਾ ਯਾਰ, ਐਡੇ ਐਡੇ ਗੱਲਾਂ, ਐਡੇ ਐਡੇ ਗੱਲਾਂ ਯਾਰ।
ਰੋਟੀ ਖਾ ਲੈ ਚੁੱਪ ਕਰਕੇ, ਠੀਕ ਹੈ ਨਾ?
ਚਲੋ ਠੀਕ ਹੈ, ਖਾਣਾ। ਇਹ ਜਿਹੜੀ ਇਹ ਝਿੜਕਾਂ ਸਹਿਣ ਦੀ ਆਦਤ ਹੈ ਨਾ, ਫਿਰ ਇਹ ਕਿੱਧਰ ਜਾਵੇਗੀ? ਕਿਸੇ ਦਿਨ ਮੈਨੂੰ ਕਹਿਰ ਚੜਿਆ ਨਾ, ਮੇਰਾ ਇੱਕ ਪੈ ਗਿਆ ਖਿੰਡ ਜਿਹੀ ਤੂੰ ਹਿਸਾਬ ਲਾ ਲੈ। ਮੂੰਗੀ ਦੀ ਦਾਲ ਹੈ ਤੇ ਮੂੰਗੀ ਦੀ ਦਾਲ ਹੀ ਹੈ, ਹੋਰ ਕੀ ਹੈ?
ਮੂੰਗੀ ਛੋਲਿਆਂ ਦੀ ਦਾਲ।
ਛੋਲੇ ਦੀ ਦਾਲ ਹੈਗੇ। ਅੱਛਾ, ਛੋਲਿਆਂ ਦੀ ਹੈ। ਤੇ ਯਾਨੀ ਕਿ ਮੈਂ ਕਿਹਾ ਮੈਂ ਰੋਟੀ ਉੱਤੇ ਰੱਖ ਕੇ ਖਾ ਲਾਂਗਾ। ਭੱਜੀ ਇੱਕੋ ਦਮ, ਕਹਿੰਦੀ ਨਾ ਨਹੀਂ ਖਾ ਸਕਦਾ। ਠੀਕ ਹੈ,
ਨਹੀਂ, ਰੋਟੀ ਉੱਤੇ ਤਾਂ
ਰੋਟੀ ਉੱਤੇ ਨਾਲ ਰੱਖੀ ਰੱਖ ਕੇ ਮੈਂ ਖਾ ਲਾਂਗਾ। ਲੈ ਲੈ ਐਡੀ ਗੱਲ ਕੋਈ ਨਹੀਂ, ਮੈਂ ਖਾ ਲਾਂਗਾ ਯਾਰ ਰੋਟੀ ਉੱਤੇ।
ਕੰਮ ਕਰ ਤੂੰ, ਠੀਕ ਹੈ? ਮੈਂ ਆਪਣੇ ਉਹ ਲੈ ਆਣੀ ਠੀਕ। ਹਾਂ,
ਤੂੰ ਮੈਨੂੰ ਇਹੀ ਕਰ, ਰੋਟੀਆਂ ਤੇ ਮੇਰੇ ਹੱਥ ਤੇ, ਠੀਕ ਹੈ?
ਕਮਲੇ ਹੀ ਕੇ ਤੂੰ।
ਤੇ ਉਹ ਲੈ
ਹਾਂ, ਇਹ ਪਤਲੀ ਹੈ ਇਤਨੀ ਦਾਲ, ਇਹ ਰੋਟੀ ਤੇ ਕਿਵੇਂ ਰੱਖੀ ਜਾਏਗੀ ਭਾਈ?
ਰਖੀਜੇਗੀ ਫਿਰ ਉਹੀ ਗੱਲ ਆ ਯਾਰ।
ਹੂੰ।
ਹਾਂਜੀ, ਮੈਂ ਛੋਲੇ ਦੀ ਦਾਲ ਰੋਟੀ ਤੇ ਰੱਖ ਲਈ ਹੈ। ਇੱਧਰ ਆਲੂ ਦੀ ਸਬਜ਼ੀ ਹੈ, ਠੀਕ ਹੈ। ਉਹ ਆਲੂ ਦੀ ਸਬਜ਼ੀ ਨਹੀਂ ਖਾਂਦੇ ਵੀ, ਬਾਅਦ ਚ ਖਾਵਾਂਗੇ। ਛੋਲੇ ਦੀ ਦਾਲ ਰੋਟੀ ਤੇ ਰੱਖ ਲਈ ਹੈ।
ਕਰਨਾ ਤਾਂ ਪੁੱਠਾ ਕੰਮ ਹੀ ਹੈਗਾ।
ਤੇ
ਹਾਂ, ਪੁੱਠਾ ਕੰਮ ਹੀ ਹੈ ਸਾਰਾ।
ਉਹ ਮੈਂ ਤੈਨੂੰ ਖਾ ਕੇ ਦਿਖਾਵਾਂ।
ਇਹ ਜੇ ਡੁੱਲ ਗਈ ਤਾਂ ਫੇਰ?
ਜੇ ਨਾ ਡੁੱਲੀ ਫੇਰ? ਜੇ ਨਾ ਡੁੱਲੀ ਫੇਰ?
ਡੁੱਲੇਗੀ, ਵੇਖ ਲਵੀਂ ਤੂੰ, ਡੁੱਲੇਗੀ।
ਜੇ ਨਾ ਡੁੱਲੀ?
ਜੇ ਨਾ ਡੁੱਲੀ ਤਾਂ ਵੇਖ ਲੈ, ਹਿਸਾਬ ਲਾ ਲਵੀਂ।
ਚੱਲ ਠੀਕ ਹੈ, ਮੈਂ ਹੁਣ ਖਾਣਾ ਰੋਟੀ ਤੇ ਫਿਰ ਦੇਖਦੇ ਆਂ, ਜੇ ਡੁੱਲੀ ਤਾਂ ਇਹ ਜਿੱਤ ਜੇਗੀ, ਕੱਪੜੇ ਧੋ ਲੇਗੀ।
ਜਿੱਤਣਗੇ। ਹੁਣ ਮੈਂ ਧੋ ਕੇ ਚਾਦਰ ਪਾਈ ਹੈਗੀ ਹੈ। ਉਹ ਵੇਖ,
ਨਹੀਂ,
ਮੈਂ ਕਹਿ ਦਿੰਦੀ ਆ ਕਿ ਚਾਦਰ ਖਰਾਬ ਹੋ ਗਈ ਨਾ, ਹਿਸਾਬ ਲਾ ਲਵੀਂ।
ਚਲ ਮੈਂ ਰੋਟੀ ਖਾ ਕੇ ਦਿਖਾਣਾ, ਫਿਰ ਕਰਦੇ ਆ ਗੱਲ। ਹਾਂਜੀ, ਤੇ ਮੈਂ ਨਵਦੀਪ ਅੱਜ ਇੱਕ ਗੱਲ ਦੱਸਾਂ, ਇਧਰ ਆ, ਰੁੱਸੀ ਵੀ ਹੈ, ਤੁਹਾਡੇ ਨਾਲ ਗੱਲ ਕਰਨਾ ਚਾਹੁੰਦੀ ਹੈ ਕੋਈ। ਇਧਰ ਆ ਪੁੱਤੀ, ਇਧਰ ਆ, ਗੱਲ ਕਰਦਾ, ਇਧਰ ਆ। ਇਹਨੇ ਨਾ ਕੱਲ ਬਲੌਗ ਬਣਾਇਆ ਤਾਂ ਉਹਦੇ ਵਿੱਚ ਕਿਹਾ ਸੀ, ਕਹਿੰਦੇ ਉੱਨੀ ਤਰੀਕ ਨੂੰ ਕੁਝ ਹੈ, ਤੁਸੀਂ ਮੈਨੂੰ ਹਾਂ ਹਾਂ ਕਿਹਾ ਸੀ ਨਾ। ਹਾਂ, ਅਠਾਰਾਂ ਤਰੀਕ ਨੂੰ ਸੱਚ।
ਪਾਪਾ ਕੀ ਪਰੀ।
ਆਪ ਤਾਂ ਭੁੱਲੇ ਬੈਠੇ ਬੋਲਦੇ ਪਏ ਹੋ।
ਉਹ ਨਹੀਂ, ਮੈਂ ਭੁੱਲਿਆ ਨਹੀਂ, ਅਠਾਰਾਂ ਤਰੀਕ ਨੂੰ ਆ। ਅਠਾਰਾਂ ਅਠਾਰਾਂ ਤਰੀਕ ਨੂੰ ਵੀ ਕੁਝ ਹੈਗਾ ਤੇ ਕਿਸੇ ਨੇ ਵੀ ਕਮੈਂਟ 'ਚ ਕੁਝ ਨਹੀਂ ਕਿਹਾ, ਠੀਕ ਹੈ। ਤਾਂ ਗੁੱਸੇ ਹੋਈ ਬੈਠੀ ਹੈ, ਰੁੱਸੀ ਬੈਠੀ ਹੈ, ਕਹਿੰਦੇ ਮੈਨੂੰ ਤਾਂ ਕਿਸੇ ਨੇ ਪੁੱਛਿਆ ਹੀ ਨਹੀਂ। ਬੋਲ।
ਹੁਣ ਮੈਂ ਕੀ ਬੋਲਣਾ, ਜੇ ਆਪ ਭੁੱਲੇ ਬੈਠੇ ਤੁਸੀਂ। ਉੱਨੀ ਤਰੀਕ ਨੂੰ ਹੈ, ਉੱਨੀ ਤਰੀਕ ਨੂੰ
ਹੈਂ
ਹੈਲੋ।
ਹੈ ਨਾ?
ਕੀ? ਨਹੀਂ, ਅਠਾਰਾਂ ਤਰੀਕ ਨੂੰ ਹੈ ਬੇਟਾ, ਮੈਨੂੰ ਯਾਦ ਹੈ, ਯਾਦ ਯਾਦ ਹੈ, ਮੈਨੂੰ ਤਾਂ ਯਾਦ ਹੈ।
ਫਿਰ ਹੈ
ਤੇ ਕੀ ਹੈ ਅਠਾਰਾਂ ਤਰੀਕ ਨੂੰ?
ਗਿਫਟ ਦੇ ਪਤਾ ਨਹੀਂ ਮੈਨੂੰ, ਤੁਸੀਂ ਸੋਚੋ ਹੈ ਕਿ ਕੁਛ ਹੈਗਾ।
ਹੈਂ, ਕੁਛ ਤਾਂ ਹੈਗਾ ਹੀ ਹੈ।
ਜੀ ਨਵਦੀਪ ਨਜ਼ਰ
ਹਾਂ, ਤੈਨੂੰ ਕਿਸੇ
ਹੁਣ ਤੁਸੀਂ ਕਮੈਂਟ ਵਿੱਚ
ਆਉਂਦੀ ਨਹੀਂ।
ਨੇ ਦੱਸ ਪੁੱਛਿਆ ਕਿਉਂ ਨਹੀਂ ਤੈਨੂੰ?
ਦੱਸੋ।
ਉਹੀ ਤਾਂ ਕਹਿੰਦੇ ਨੇ ਨਵਦੀਪ ਬੜਾ ਵਧੀਆ ਬੋਲਦੀ ਹੈ, ਨਵਦੀਪ ਕਿੰਨੀ ਸਿਆਣੀ ਹੈ, ਤੇ ਨਵਦੀਪ ਨੂੰ ਪੁੱਛਿਆ ਹੀ ਨਹੀਂ ਕਿਸੇ ਨੇ।
ਨਵਦੀਪ ਦਾ ਪਿਓ ਭੁੱਲਾ ਬੈਠਾ ਹੈ, ਅਠਾਰਾਂ ਨੂੰ ਹੈ ਕਿ ਉੱਨੀ ਨੂੰ ਹੈ?
ਉਹ ਨਵਦੀਪ ਨੂੰ ਪੁੱਛਿਆ ਹੀ ਨਹੀਂ ਕਿਸੇ ਨੇ।
ਕੋਈ ਨਹੀਂ, ਅੱਜ ਪੁੱਛਣਗੇ ਸਾਰੇ।
ਹੈਂ?
ਜਿਹਨੂੰ ਜਿਹਨੂੰ ਪਤਾ ਉਹ ਕਮੈਂਟ ਵਿੱਚ ਲਿਖੋ ਅਠਾਰਾਂ ਤਰੀਕ ਨੂੰ ਕੀ ਹੈ। ਜਿਹਨੂੰ ਜਿਹਨੂੰ ਨਹੀਂ ਪਤਾ ਉਹ ਆ ਪੁੱਛੋ ਕੀ ਹੈ ਬਸ।
ਚੱਲ ਹੁਣ ਸਵੇਰੇ ਵੇਖਦੇ ਆ ਫਿਰ।
ਤੁਸੀਂ ਪੁੱਛਦੇ ਹੀ ਰਹਿ ਜਾਓਗੇ, ਨਵਦੀਪ ਨੇ ਦੱਸਣਾ ਨਹੀਂ।
ਹੈਂ, ਸਵੇਰੇ ਵੇਖਦੇ ਆ ਫਿਰ ਕੀ ਕਹਿੰਦੇ ਨੇ, ਪੁੱਛਦੇ ਨੇ ਕਿ ਨਹੀਂ।
ਮੰਮੀ ਕਿੱਥੇ?
ਤੇ ਆਪਾਂ ਹੁਣ ਇਸ ਵਲੋਗ ਨੂੰ ਕਰਦੇ ਆਂ ਐਂਡ, ਤੇ ਇਸ ਤੋਂ ਬਾਅਦ ਕਰਾਂਗੇ ਐਡਿਟ। ਤੇ ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰਾਂ ਰੱਖੇ, ਖੁਸ਼ ਰਹੋ ਜੀ। ਜੇ ਤੁਹਾਨੂੰ ਪਸੰਦ ਆਇਆ ਤਾਂ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਜੀ। ਬਾਕੀ ਮਿਲਦੇ ਆ ਕੱਲ ਦੇ ਵਲੋਗ 'ਚ। ਬਾਏ।